ਕਹਿੰਦੇ ਜੀ ਪੰਜਾਬ ਪਤਿਤ ਹੋ ਗਿਆ, ਤੇ ਮੈਂ ਕਿਹਾ ਸਾਰੇ ਪਾਕਿਸਤਾਨੋਂ ਆਏ ਨੇ ਜਿਹੜੇ ਇੱਥੇ ਬੈਠੇ ਨੇ। ਸ਼ਾਇਦ ਮੈਂ ਵੀ ਇੱਕ ਜੱਟ ਜ਼ਿਮੀਂਦਾਰਾਂ ਦਾ ਪੁੱਤਰ ਅੱਜ ਕਿਤੇ ਨਸ਼ੇ ਤੇ ਲੱਗਿਆ ਹੁੰਦਾ। ਸਾਲ ਕਿਸੇ ਇੱਕ ਅਸਥਾਨ ਦਾ ਨਾਂ ਨਹੀਂ ਹੈ, ਪਰ ਪੂਰਾ ਜੀਵਨ ਜਿਸ ਵਿਅਕਤੀ ਦਾ ਮਹਾਨ ਹੋਵੇ ਉਹਦਾ ਜਨਮ ਦਿਨ ਸੰਸਾਰ ਮਨਾਉਂਦਾ ਹੈ। ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਉਹਨਾਂ ਦੇ ਜਨਮ ਦਿਹਾੜੇ ਨੂੰ ਮਨਾਉਣ ਵਾਲਾ,
ਉਹਨਾਂ ਦੇ ਹੀ ਜਨਮ ਸਥਾਨ ਨਗਰ ਜਿੱਥੇ
ਪਹਿਲਾਂ ਗੁਰਦੁਆਰਾ ਸਾਹਿਬ ਜੀ ਦੀ ਉਸਾਰੀ ਹੋਈ ਸੰਤ ਖਾਲਸਾ ਦੇ ਨਾਮ ਤੋਂ, ਉਸ ਪਾਵਨ ਗੁਰਦੁਆਰਾ ਸਾਹਿਬ ਜੀ ਦਾ ਨਾਮ ਰੱਖਿਆ ਗਿਆ। ਔਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਦਮ ਸਦਕਾ ਮੇਰੀ ਬੇਨਤੀ ਹੈ, ਦੇਰ ਆਇਦ ਦਰੁਸਤ ਆਇਦ। ਜਨਮ ਇੱਕ ਛੋਟੀ ਜੀ ਘਟਨਾ ਹੈ, ਪਰ ਪੱਛਮੀ ਕਲਚਰ ਦੇ ਵਿੱਚ, ਪੱਛਮੀ ਸਭਿਅਤਾ ਦੇ ਵਿੱਚ ਉਸ ਨੂੰ ਬੜੀ ਮਹਾਨਤਾ ਦਿੱਤੀ ਗਈ ਹੈ। ਜਿਹੜੇ ਲੋਕ ਆਪਾਂ ਜਨਮ ਦਿਨ ਮਨਾਉਂਦੇ ਆ, ਤਕਰੀਬਨ ਆਪਾਂ ਇਹ ਗੱਲ ਉਹਨਾਂ ਤੋਂ ਸਿੱਖੀ ਹੈ। ਪਰ ਇਹਦੇ ਵਿੱਚ ਇਦਾਂ ਹੀ ਹੁੰਦਾ ਕਿ ਲੋਕ ਆਪ ਹੀ ਮੋਮਬੱਤੀਆਂ ਜਗਾ ਲੈਂਦੇ ਨੇ, ਆਪ ਹੀ ਤਾੜੀਆਂ ਮਾਰ ਕੇ ਆਪ ਹੀ ਕੇਕ ਕੱਟ ਲੈਂਦੇ ਨੇ, ਆਪ ਹੀ ਫੂਕਾਂ ਮਾਰ ਕੇ ਆਪ ਹੀ ਖਾ ਲੈਂਦੇ ਨੇ। ਇਹ ਗੱਲ ਮੈਂ ਵਿਦਵਾਨਾਂ ਤੋਂ ਵੀ ਸੁਣੀ ਹੈ ਕਿ ਜਨਮ ਇੱਕ ਛੋਟੀ ਜਿਹੀ ਘਟਨਾ ਹੈ, ਪਰ ਪੂਰਾ ਜੀਵਨ ਜਿਸ ਵਿਅਕਤੀ ਦਾ ਮਹਾਨ ਹੋਵੇ ਉਹਦਾ ਜਨਮ ਦਿਨ ਸੰਸਾਰ ਮਨਾਉਂਦਾ ਹੈ। ਉਹਨਾਂ ਦੇ ਜਨਮ ਦੇ ਪ੍ਰਤੀ ਧੰਨ ਜਨੇਂਦੀ ਮਾਉ ਦੇ ਸੱਚੇ ਪਾਤਸ਼ਾਹ ਜੀ ਦੇ ਸਾਨੂੰ ਵਾਕ ਪ੍ਰਾਪਤ ਹੁੰਦੇ ਨੇ। ਸੰਤ ਖਾਲਸਾ ਇਸ ਅਸਥਾਨ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਦਿਨ ਮਨਾਉਂਦਿਆਂ ਪਤਾ ਨਹੀਂ ਸਾਡੀ ਹਯਾਤੀ ਕਿੰਨੀ ਹੈ, ਪਰ ਇਹ ਯਾਦ ਰੱਖਣਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਯਾਦਗਾਰੀ ਸਾਲਾਨਾ ਜੋੜ ਮੇਲਾ ਬਣੇਗਾ। ਮੈਂ ਅੱਜ ਵੀ ਸਿੰਘ ਸਾਹਿਬ ਜੀ ਨੂੰ ਕਹਿ ਰਿਹਾ ਸੀ ਕਿ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਹੈ ਤੇ ਦੂਸਰਾ ਜਿੱਥੇ ਉਹਨਾਂ ਦਾ ਜਨਮ ਹੋਇਆ, ਖਾਲਸਾ ਪੰਥ ਖਾਸ ਕਰਕੇ ਮੇਰੀ ਉਮਰ ਦੇ ਲੋਕ ਉੱਨੀ ਸੌ ਚੁਰਾਸੀ ਵਿੱਚ ਮੇਰੀ ਉਮਰ ਵੀਹ ਸਾਲ ਸੀ। ਅਗਰ ਉਹਨਾਂ ਨੇ ਉਸ ਵੇਲੇ ਖਾਲਸਾ ਪੰਥ ਦੀ ਇਹ ਰਹਿਨੁਮਾਈ ਨਾ ਕੀਤੀ ਹੁੰਦੀ ਤੇ ਸ਼ਾਇਦ ਮੈਂ ਵੀ ਇੱਕ ਜੱਟ ਜ਼ਿਮੀਂਦਾਰਾਂ ਦਾ ਪੁੱਤਰ ਅੱਜ ਕਿਤੇ ਨਸ਼ੇ ਤੇ ਲੱਗਿਆ ਹੁੰਦਾ। ਉੱਨੀ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਮੇਰਾ ਜੀਵਨ ਪਰਿਵਰਤਨ ਹੋਇਆ, ਅੰਮ੍ਰਿਤ ਛਕਿਆ। ਰੋਜ਼ ਰਾਤ ਨੂੰ ਉਹਨਾਂ ਦੀਆਂ ਕੈਸਟਾਂ ਸੁਣਨੀਆਂ, ਨਾ ਘਰ ਵਿੱਚ ਟੇਪ ਰਿਕਾਰਡ ਸੀ ਤੇ ਨਾ ਹੀ ਕੈਸਟ ਹੁੰਦੀ ਸੀ। ਸਾਡੇ ਤਾਇਆ ਜੀ ਦਾ ਬੇਟਾ ਕੋਠੇ ਤੇ ਬਹਿ ਕੇ ਚਲਾਉਂਦਾ ਸੀ ਤੇ ਅਸੀਂ ਸਾਰੇ ਬੱਚਿਆਂ ਨੇ ਗਲੀ ਵਿੱਚ ਬੈਠ ਕੇ ਸੁਣਨਾ। ਔਰ ਉਹ ਦਿਨ ਜਦੋਂ ਉਹਨਾਂ ਦੇ ਸ਼ਹਾਦਤ ਦੀ ਖਬਰ ਆਉਂਦੀ ਹੈ, ਕਈ ਦਿਨ ਕਿਸੇ ਨੇ ਪ੍ਰਸ਼ਾਦਾ ਨਹੀਂ ਸੀ ਛਕਿਆ। ਇਹ ਗੱਲ ਸਾਨੂੰ ਨਹੀਂ ਭੁੱਲਣੀ ਚਾਹੀਦੀ ਕਿ ਸਾਡੀ ਕੌਮ ਦੇ ਵਿੱਚ ਵੀਹਵੀਂ ਸਦੀ ਦੇ ਵਿੱਚ ਜਿਸ ਮਹਾਂਪੁਰਖ ਨੇ ਨਵੀਂ ਰੂਹ ਫੂਕੀ ਹੈ, ਇਹ ਸਾਡੇ ਦਿਲਾਂ ਤੋਂ ਨਾ ਉਹਨਾਂ ਦੀ ਤਸਵੀਰ ਤੇ ਨਾ ਹੀ ਉਹਨਾਂ ਦਾ ਜੀਵਨ ਸਾਡੇ ਤੋਂ ਕਦੇ ਕੋਈ ਮਿਟਾ ਸਕਦਾ ਹੈ। ਜਿਨ੍ਹਾਂ ਦੀ ਤਸਵੀਰ ਤੇ ਅੱਜ ਪੰਥ ਲੜ ਕੇ ਮਰਨ ਲਈ ਤਿਆਰ ਹੈ, ਉਹਨਾਂ ਦੀ ਯਾਦਗਾਰ, ਉਹਨਾਂ ਦੇ ਦਿਨ ਖਾਲਸੇ ਨੇ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਮਨਾਉਣੇ ਨੇ। ਮੈਂ ਅੱਜ ਵੀ ਮੰਜੀ ਸਾਹਿਬ ਬੇਨਤੀ ਕਰਕੇ ਆਇਆ ਕਿ ਜੇ ਤੁਹਾਡਾ ਸੰਕਲਪ ਹੈ ਰਾਜ ਕਰੇਗਾ ਖਾਲਸਾ, ਕਿਉਂਕਿ ਇਹ ਸਾਡੇ ਬਜ਼ੁਰਗਾਂ ਨੇ ਕੇਵਲ ਕਹਿਣ ਮਾਤਰ ਸ਼ਲੋਕ ਨਹੀਂ ਪੜ੍ਹੇ, ਇੱਕ ਸੰਕਲਪ ਸੀ ਕਿ ਇੱਕ ਦਿਨ ਐਸਾ ਆਏਗਾ ਜਦੋਂ ਖਾਲਸੇ ਦਾ ਰਾਜ ਹੋਵੇਗਾ ਤੇ ਫਿਰ ਆਪਾਂ ਨੂੰ ਜਿਨਕਾ ਦਿਨ ਮਨਾਤੇ ਹੋ ਤਿਨ ਕੀ ਬਾਤ ਵੀ ਸਮਝੋ, ਜਿਨਕਾ ਦਿਨ ਮਨਾਤੇ ਹੋ ਤਿਨ ਕਾ ਇਰਸ਼ਾਦ ਵੀ ਸਮਝੋ। ਉਹਨਾਂ ਨੇ ਅੰਮ੍ਰਿਤ ਸੰਚਾਰ ਦੀ ਵਹੀਰ ਚਲਾਈ ਸੀ। ਮੈਂ ਸਿੰਘ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਟਕਸਾਲ ਕਿਸੇ ਇੱਕ ਅਸਥਾਨ ਦਾ ਨਾਂ ਨਹੀਂ ਹੈ, ਇਹ ਚਲਦੀ ਫਿਰਦੀ ਯੂਨੀਵਰਸਿਟੀ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵਕਤ ਸਾਰਾ ਪੰਥ ਕਹਿੰਦਾ ਸੀ। ਇਹ ਚਲਦੀ ਫਿਰਦੀ ਵਹੀਰ ਅੱਜ ਵੀ ਤੁਸੀਂ ਪਿੰਡਾਂ ਵਿੱਚ ਤੋਰੋ। ਜਿਹੜੀ ਆਪਾਂ ਗੱਲ ਕਰਦੇ ਆ ਨਸ਼ਿਆਂ ਦੀ, ਇਹ ਬੜੀ ਛੋਟੀ ਜਿਹੀ ਗੱਲ ਹੈ, ਇਹ ਬੜੀ ਛੋਟੀ ਜਿਹੀ ਗੱਲ ਹੈ। ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਮ ਤੋਂ ਅਸੀਂ ਇੱਕ ਵਹੀਰ ਲੈ ਕੇ ਚੱਲਾਂਗੇ। ਮੈਂ ਅੱਜ ਵੀ ਰਸਤੇ 'ਚ ਵੇਖ ਰਿਹਾ ਸੀ ਕਿ ਭਾਵੇਂ ਸਿਰ ਤੇ ਕੇਸ ਨਹੀਂ, ਪਰ ਕੇਸਰੀ ਨਿਸ਼ਾਨ ਲੈ ਕੇ ਅੱਜ ਉਹਨਾਂ ਬੱਚਿਆਂ ਨੂੰ ਖੁਸ਼ੀ ਹੈ ਕਿ ਸਾਡੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਦਾ ਦਿਨ ਮਨਾਉਣ ਵਾਸਤੇ ਸੰਗਤਾਂ ਆ ਰਹੀਆਂ ਨੇ। ਉਹ ਸਾਨੂੰ ਜੀ ਆਇਆਂ ਕਹਿ ਰਹੇ ਸਨ। ਲਾਗਤੇ ਦੀਵਾਨ ਰਹੇ, ਗਾਵਤੇ ਸਜਾਨ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹ ਸਮਾਗਮ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹਿਣ। ਪੰਥ ਨੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਹੈ, ਕਿਉਂ ਇਹ ਗੁਰੂ ਕਲਗੀਧਰ ਪਾਤਸ਼ਾਹ ਦਾ ਪੰਥ ਹੈ। ਇਹਦੇ ਵਿੱਚ ਬੜੇ ਬੰਦੇ ਆਉਣਗੇ, ਕੱਚੀਆਂ ਗੱਲਾਂ, ਛੋਟੀਆਂ ਗੱਲਾਂ। ਮੈਂ ਹੁਣ ਵੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬੇਨਤੀ ਕਰ ਰਿਹਾ ਸੀ, ਕਹਿੰਦੇ ਜੀ ਪੰਜਾਬ ਪਤਿਤ ਹੋ ਗਿਆ, ਤੇ ਮੈਂ ਕਿਹਾ ਸਾਰੇ ਪਾਕਿਸਤਾਨੋਂ ਆਏ ਨੇ ਜਿਹੜੇ ਇੱਥੇ ਬੈਠੇ ਨੇ।
ਨਹੀਂ, ਇਹ ਸਾਰੇ ਹੀ ਇੱਥੇ ਨੇ। ਸਿਰਫ ਮੁਸ਼ਕਲ ਇਹ ਹੈ ਕਿ ਅਸੀਂ ਆਪ ਠੀਕ ਨਹੀਂ ਆ ਔਰ ਸਾਨੂੰ ਸਾਰੇ ਮਾੜੇ ਨਜ਼ਰ ਆਉਂਦੇ ਨੇ। ਜਿੱਦਣ ਅਸੀਂ ਆਪ ਚੜ੍ਹਦੀ ਕਲਾ ਵਿੱਚ ਹੋਵਾਂਗੇ, ਸਾਨੂੰ ਸਾਰਾ ਪੰਥ, ਸਾਰਾ ਪੰਜਾਬ ਚੜ੍ਹਦੀ ਕਲਾ ਵਿੱਚ ਨਜ਼ਰ ਆਏਗਾ। ਸਟੇਜ ਦੇ ਉੱਤੇ ਬਹੁਤ ਸਾਰੇ ਸਿੰਘ ਸਾਹਿਬਾਨ, ਜਥੇਦਾਰ ਸਾਹਿਬ, ਸੰਤ ਮਹਾਂਪੁਰਖ, ਦਲ ਪੰਥਾਂ ਦੇ ਮੁਖੀ ਬੈਠੇ ਨੇ। ਜੇ ਮੈਂ ਨਾਮ ਲਵਾਂਗਾ ਤੇ ਮੈਂ ਮੈਨੂੰ ਇਦਾਂ ਲੱਗੇਗਾ ਕਿ ਉਹਨਾਂ ਦਾ ਹੀ ਟਾਈਮ ਜਿਹੜਾ ਹੈ ਉਹ ਮੈਂ ਲੈ ਰਿਹਾ। ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਸਾਰੇ ਮੇਰੇ ਤੋਂ ਚੰਗੇ ਨੇ, ਸਾਰੇ ਮੇਰੇ ਤੋਂ ਵੱਡੇ ਨੇ। ਆਓ ਆਪਾਂ ਸਾਰੇ ਇੱਕ ਪ੍ਰਣ ਕਰੀਏ ਕਿ ਜਿਹੜੀ ਆਵਾਜ਼ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਚੁੱਕੀ ਸੀ, ਅਸੀਂ ਜਦੋਂ ਤੱਕ ਜਿਉਂਦੇ ਰਵਾਂਗੇ ਉਦੋਂ ਤੱਕ ਅਸੀਂ ਉਸ ਗੱਲ ਤੇ ਪਹਿਰਾ ਦੇਵਾਂਗੇ। ਇੰਨੇ ਸ਼ਬਦ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।